ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ ਤੁਹਾਨੂੰ ਤੇ ਰੇਡੀਓ ਸੀਸ ਦੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪਦੈਣਾ ਸਾਹਿਬ। ਕੈਨੇਡਾ ਤੇ ਕਦੇ ਕੋਈ ਨਜ਼ਲਾ ਝਾੜ ਦਿੰਦਾ, ਕਦੇ ਕੋਈ ਝਾੜ ਦਿੰਦਾ, ਤੇ ਚਾਹੇ ਕੱਲ ਆਪਾਂ ਖਬਰ ਸਾਂਝੀ ਕੀਤੀ ਸੀ ਆਉਣ ਵਾਲੇ ਅਮਰੀਕਨ ਰਾਸ਼ਟਰਪਤੀ ਡੋਨਲਡ ਟਰੰਪ ਉਹਨਾਂ ਨੇ, ਸੋ ਉਹਨਾਂ ਨੇ ਵੀ ਟਿੱਚਰ ਕਰਤੀ ਸੀ ਕਿ ਵੀ ਭਾਈ ਆ ਜਾਓ, ਤੁਹਾਨੂੰ ਇੱਕ ਨਵੀਂ ਸਟੇਟ ਬਣਾ ਦਿੰਦੇ ਆ। ਤੇ ਹੁਣ ਮੈਕਸੀਕਨ ਰਾਸ਼ਟਰਪਤੀ ਨੇ ਗੁੱਸਾ ਝਾੜਿਆ ਜੀ ਕੈਨੇਡਾ ਦੇ ਉੱਤੇ। ਸਭ ਤੋਂ ਪਹਿਲਾਂ ਹੀ ਖਬਰ ਕਵਰ ਕਰਦੇ ਹਾਂ ਜੀ।
ਬਿਲਕੁਲ ਭਿੰਦਰ ਜੀ, ਜੋ ਇਸ ਸਮੇਂ ਗੱਲ ਕਰੀਏ ਤੇ ਕਿਉਂਕਿ ਡੋਨਲਡ ਟਰੰਪ ਸਾਹਿਬ ਜਿਹੜੇ ਨੇ ਇਲੈਕਸ਼ਨ ਜਿੱਤੇ ਨੇ ਤੇ ਜਿਸ ਤਰੀਕੇ ਦੀਆਂ ਉਹਨਾਂ ਨੇ ਆ ਕੇ ਸਟੇਟਮੈਂਟ ਦਿੱਤੀਆਂ, ਜਿਸ ਤਰੀਕੇ ਦੀਆਂ ਉਹਨਾਂ ਨੇ ਆ ਕੇ ਪੋਸਟ ਪਾਈਆਂ ਨੇ, ਸੋ ਇਹਦੇ ਨਾਲ ਇਹ ਨਾਰਥ ਅਮਰੀਕਾ ਦੇ ਜਿਹੜੇ ਤਿੰਨੇ ਮੁਲਕ ਨੇ, ਇਹ ਕੈਨੇਡਾ, ਅਮਰੀਕਾ ਤੇ ਮੈਕਸੀਕੋ, ਤੋਂ ਤਿੰਨਾਂ ਦੀ ਸਿਆਸਤ ਦੇ ਵਿੱਚ ਇਹਨਾਂ ਗੱਲਾਂ ਬਾਤਾਂ ਨੂੰ ਲੈ ਕੇ ਇਹ ਚਰਚਾਵਾਂ ਚੱਲ ਰਹੀਆਂ ਨੇ। ਤੇ ਅਸੀਂ ਇਹ ਵੀ ਦੇਖਿਆ ਕਿ ਜੋ Ontario ਦੇ ਪ੍ਰੀਮੀਅਰ ਨੇ ਡਗ ਫੋਰਡ ਸਾਹਿਬ, ਸੋ ਇਹਨਾਂ ਨੇ ਵੀ ਕੁਝ ਸੁਝਾਅ ਦਿੱਤੇ ਸੀਗੇ ਇਹ ਫੈਡਰਲ ਸਰਕਾਰ ਨੂੰ ਕਿ ਤੁਸੀਂ ਇਹ ਅਮਰੀਕਾ ਦੇ ਨਾਲ ਕਹਿੰਦੇ ਵੀ ਦੁਵੱਲੀ ਜਿਹੜੀ ਆ ਵਪਾਰਕ ਡੀਲ ਕਰੋ, ਉਹਦੇ ਵਿੱਚ ਮੈਕਸੀਕੋ ਨੂੰ ਸ਼ਾਮਲ ਕਰਨ ਦੀ ਜ਼ਰੂਰਤ ਨਹੀਂ ਹੈ। ਤੇ ਉਹਨਾਂ ਨੇ ਕਿਹਾ ਸੀ ਵੀ ਮੈਕਸੀਕੋ ਦੇ ਨਾਲ ਵੱਖਰੀ ਡੀਲ ਹੋਣੀ ਚਾਹੀਦੀ ਹੈ। ਸੋ ਇਸ ਬਾਬਤ ਇਹ ਜੋ ਇਹ ਗੱਲਾਂ ਸੀ ਉਹ ਫੈਡਰਲ ਸਰਕਾਰ ਦੇ ਹਵਾਲੇ ਨਾਲ ਵੀ ਆਈਆਂ ਸੀ ਵੀ ਇਹ ਉਹਨਾਂ ਨੇ ਵੀ ਮੰਨਿਆ ਸੀਗਾ ਕਿ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਇਹ ਉਹਦੇ ਬਾਰੇ ਉਹਨਾਂ ਕੋਲ ਵਿਚਾਰ ਆ ਰਹੇ ਨੇ, ਉਹਨਾਂ ਕੋਲ ਸਲਾਹਾਂ ਲੋਕ ਇਸ ਤਰੀਕੇ ਦੀਆਂ ਦੇ ਰਹੇ ਨੇ। ਤੇ ਮੈਕਸੀਕੋ ਤੇ ਇਹ ਵੀ ਦੋਸ਼ ਲੱਗੇ ਸੀਗੇ ਕਿ ਮੈਕਸੀਕੋ ਚੀਨ ਨੂੰ ਲੈ ਕੇ ਜੋ ਦੋਵੇਂ ਮੁਲਕ ਅਮਰੀਕਾ ਕੈਨੇਡਾ ਦੀ ਨੀਤੀ ਹੈ, ਸੋ ਉਸ ਤੋਂ ਵੱਖਰੇ ਢੰਗ ਨਾਲ ਚੱਲਦਾ ਆ। ਸੋ ਬਹੁਤ ਸਾਰੀਆਂ ਚੀਜ਼ਾਂ ਖਾਸ ਤੌਰ ਤੇ ਆਟੋ ਪਾਰਟਸ ਚੀਨ ਤੋਂ ਬਣ ਕੇ ਆਉਂਦੇ ਨੇ ਤੇ ਉਹ ਸਿਰਫ ਮੇਡ ਇਨ ਮੈਕਸੀਕੋ the sticker ਲਾ ਕੇ ਅੱਗੇ ਅਮਰੀਕਾ ਕੈਨੇਡਾ ਦੀ ਮਾਰਕੀਟ ਦੇ ਵਿੱਚ ਭੇਜ ਦਿੱਤਾ ਜਾਂਦਾ। ਸੋ ਬਹੁਤ ਸਾਰੇ ਦੋਸ਼ ਮੈਕਸੀਕੋ ਦੇ ਉੱਪਰ ਲੱਗੇ ਸੀਗੇ ਤੇ ਹੁਣ ਜੋ ਇਹ ਵਪਾਰਕ ਡੀਲਾਂ ਨੂੰ ਲੈ ਕੇ ਵੀ ਇਹ ਬਹੁਤ ਸਾਰੀ ਖਿੱਚੋਤਾਣ ਚੱਲ ਰਹੀ ਹੈ। ਸੋ ਇਹਦੇ ਵਿੱਚ ਹੁਣ ਜੋ ਮੈਕਸੀਕੋ ਦੀ ਪ੍ਰੈਜ਼ੀਡੈਂਟ ਨੇ ਕਲੌਡੀਆ ਸ਼ੈਨਬੌਮ, ਸੋ ਉਹਨਾਂ ਦਾ ਜਿਹੜਾ ਵਿਚਾਰ ਹੈ, ਉਹਨਾਂ ਦੀ ਜਿਹੜੀ ਸਟੇਟਮੈਂਟ ਹੈ ਉਹ ਸਾਹਮਣੇ ਆਈ ਹੈ। ਸੋ ਉਹਦੇ ਵਿੱਚ ਉਹਨਾਂ ਨੇ ਕਿਹਾ ਆ ਕਿ ਇਹ ਕਹਿੰਦੇ ਵੀ ਸਾਨੂੰ ਸਾਰਿਆਂ ਨੂੰ ਇਹ ਜਿੰਨੇ ਵੀ ਟ੍ਰੇਡਿੰਗ ਪਾਰਟਨਰਸ ਨੇ ਵੀ ਉਹਨਾਂ ਦਾ ਇਹ ਸਤਿਕਾਰ ਕਰਨਾ ਚਾਹੀਦਾ, ਵੀ ਇਸ ਤਰੀਕੇ ਦੀਆਂ ਸਟੇਟਮੈਂਟਾਂ ਨਹੀਂ ਦੇਣੀਆਂ ਚਾਹੀਦੀਆਂ ਵੀ ਇਹਦੇ ਵਿੱਚੋਂ ਮੈਕਸੀਕੋ ਨੂੰ ਬਾਹਰ ਕੱਢ ਦੋ ਜਾਂ ਮੈਕਸੀਕੋ ਬਾਰੇ ਜਿਹੜੀਆਂ ਗਲਤ ਗੱਲਾਂ ਜਿਹੜੀਆਂ ਕਰਨੀਆਂ ਚਾਹੀਦੀਆਂ। ਕਿਉਂਕਿ ਇਹੋ ਜਿਹੀ ਵੀ ਗੱਲ ਜਦੋਂ ਡੋਨਲਡ ਟਰੰਪ ਸਾਹਿਬ ਨੇ ਟੈਰਿਫ ਲਾਉਣ ਦੀ ਗੱਲ ਕਹੀ ਸੀ, 25% ਟੈਰਿਫ ਲੱਗੇਗਾ, ਉਹਦੇ 'ਚ ਇਹ ਗੱਲਾਂ ਵੀ ਸੀ ਵੀ ਸਾਨੂੰ ਕੈਨੇਡਾ ਨੂੰ ਇਹ ਮੈਕਸੀਕੋ ਵਾਂਗ ਟਰੀਟ ਨਾ ਕੀਤਾ ਜਾਵੇ। ਮੈਕਸੀਕੋ ਇੱਕ ਵੱਖਰਾ ਇਹ ਤਰੀਕੇ ਦੇ ਨਾਲ ਉਸ ਨੂੰ ਤੁਸੀਂ ਟਰੀਟ ਕਰ ਸਕਦੇ ਹੋ, ਪਰ ਕੈਨੇਡਾ ਨੂੰ ਇਹ ਮੈਕਸੀਕੋ ਨਾ ਸਮਝਿਆ ਜਾਵੇ ਤੇ ਉਹਦੇ ਵਾਂਗ ਜਿਵੇਂ ਤੁਸੀਂ 25% ਸਾਡੇ ਤੇ ਕਿਹਾ ਵੀ 25% ਮੈਕਸੀਕੋ ਤੇ ਵੀ ਲਾਵਾਂਗੇ, ਇਸ ਤਰੀਕੇ ਦਾ ਵਰਤਾਵ ਸਾਡੇ ਨਾਲ ਨਾ ਕੀਤਾ ਜਾਵੇ। ਸੋ ਇਹ ਗੱਲਾਂ ਬਾਤਾਂ ਨੂੰ ਲੈ ਕੇ ਵੀ ਉਹਨਾਂ ਨੇ ਥੋੜਾ ਨਜ਼ਲਾ ਕੈਨੇਡਾ ਦੇ ਉੱਪਰ ਝਾੜਿਆ ਆ ਕਿ ਕੈਨੇਡਾ ਨੂੰ ਇਸ ਤਰੀਕੇ ਦੇ ਕਹਿੰਦੇ ਸਟੇਟਮੈਂਟਾਂ, ਬਿਆਨ ਨਹੀਂ ਦੇਣੇ ਚਾਹੀਦੇ। ਉਹਨਾਂ ਨੂੰ ਮੈਕਸੀਕੋ ਦਾ ਵੀ ਸਤਿਕਾਰ ਕਰਨਾ ਚਾਹੀਦਾ ਵੀ ਅਸੀਂ ਵੀ ਤੁਹਾਡੇ ਟ੍ਰੇਡਿੰਗ ਪਾਰਟਨਰ ਆ, ਵੀ ਸਾਡੇ ਬਾਰੇ ਤੁਸੀਂ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਨਾ ਕਰੋ। ਜੇ ਇਹੋ ਜਿਹੀ ਕਹਿੰਦੇ ਵੀ ਕੋਈ ਗੱਲਬਾਤ ਹੈਗੀ ਵੀ ਆ, ਉਹ ਸਾਨੂੰ ਰਲ ਮਿਲ ਕੇ ਹੱਲ ਕਰਨੀ ਚਾਹੀਦੀ, ਨਾ ਕਿ ਇਹ ਕਹਿ ਦੇਣਾ ਕਿ ਸਾਨੂੰ ਇਹ ਮੈਕਸੀਕੋ ਤੋਂ ਵੱਖ ਕਰਕੇ ਵੇਖੋ ਜਾਂ ਮੈਕਸੀਕੋ ਨੂੰ ਅਲੱਗ ਦੇਖੋ, ਸਾਨੂੰ ਅਲੱਗ ਦੇਖੋ। ਇਸ ਤਰੀਕੇ ਦੀਆਂ ਕਹਿੰਦੇ ਸਟੇਟਮੈਂਟਾਂ ਨਹੀਂ ਦੇਣੀਆਂ ਚਾਹੀਦੀਆਂ। ਤੇ ਨਾਲ ਖਾਸ ਤੌਰ ਤੇ ਮੈਕਸੀਕੋ ਦੀ ਰਾਸ਼ਟਰਪਤੀ ਨੇ ਇਹ ਗੱਲ ਕਹੀ ਆ ਇਹ ਫੈਂਟਾਨਿਲ ਨੂੰ ਲੈ ਕੇ, ਕਹਿੰਦੇ ਵੀ ਫੈਂਟਾਨਿਲ ਕਹਿੰਦੇ ਵੀ ਕੈਨੇਡਾ ਦੇ ਵਿੱਚ ਬਹੁਤ ਵੱਡੀ ਸਮੱਸਿਆ ਇਸ ਸਮੇਂ ਇਹ ਬਣ ਚੁੱਕਾ ਆ, ਕਿਉਂਕਿ ਟਰੰਪ ਸਾਹਿਬ ਇਹ ਨਸ਼ਿਆਂ ਨੂੰ ਲੈ ਕੇ ਵੀ ਗੱਲ ਕਰ ਰਹੇ ਨੇ ਵੀ ਕੈਨੇਡਾ ਤੋਂ ਅਮਰੀਕਾ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਨਸ਼ੇ ਆ ਰਹੇ ਨੇ। ਇਹ ਜਦੋਂ ਕਿ ਇਹ ਅਸਲੀਅਤ ਇਹ ਵੀ ਆ ਕਿ ਨਸ਼ੇ ਸਗੋਂ ਕਿ ਇਹ ਮੈਕਸੀਕੋ ਤੋਂ ਅਮਰੀਕਾ ਆਉਂਦੇ ਨੇ, ਅਮਰੀਕਾ ਤੋਂ ਗਾਹਾਂ ਕੈਨੇਡਾ ਦੇ ਵਿੱਚ ਵੀ ਵੱਡੇ ਪੱਧਰ ਤੇ ਆ ਰਹੇ ਨੇ। ਮੈਕਸੀਕੋ 'ਚ ਬਹੁਤ ਇਹ ਵੱਡੇ ਪੱਧਰ ਤੇ ਜਿਹੜੇ ਡਰੱਗ ਕਾਰਟਲਸ ਨੇ ਐਕਟਿਵ ਨੇ, ਇਹ ਬੜੇ ਹਥਿਆਰਬੰਦ ਨੇ, ਉਹਨਾਂ ਕੋਲ ਮਾਡਰਨ ਜਿਹੜੇ ਹਥਿਆਰ ਵੀ ਨੇ, ਸੋ ਉਹਨਾਂ ਦਾ ਟਾਕਰਾ ਕਰਨਾ ਵੀ ਸਰਕਾਰਾਂ ਵਾਸਤੇ ਕਾਫੀ ਮੁਸ਼ਕਲ ਹੈ। ਪਰ ਇੱਥੇ ਇਹ ਮੈਕਸੀਕੋ ਦੀ ਪ੍ਰੈਜ਼ੀਡੈਂਟ ਨੇ ਇਹ ਗੱਲ ਕਹੀ ਹੈ ਵੀ ਜਿਹੜੀ ਫੈਂਟਾਨਿਲ ਦੀ ਪ੍ਰੋਬਲਮ ਨੇ, ਉਹ ਕਹਿੰਦੇ ਵੀ ਕੈਨੇਡਾ ਦੇ ਵਿੱਚ ਕਹਿੰਦੇ ਬਹੁਤ ਜ਼ਿਆਦਾ ਆ ਤੇ ਉੱਥੇ ਕਹਿੰਦੇ ਵੀ ਮੈਕਸੀਕੋ ਨਾਲੋਂ ਵੀ ਵੱਧ ਇਹ ਫੈਂਟਾਨਿਲ ਦੀ ਕਹਿੰਦੇ ਖਪਤ ਹੁੰਦੀ ਹੈ। ਤੇ ਉਹਨਾਂ ਨੇ ਖਾਸ ਤੌਰ ਤੇ ਜਿਹੜੇ ਪਿੱਛੇ ਕੈਨੇਡਾ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕੁਝ ਕਾਨੂੰਨ ਬਣੇ ਸੀਗੇ, ਜਿਹਦੇ ਵਿੱਚ ਇਹ ਥੋੜਾ ਬਹੁਤਾ ਤੁਸੀਂ ਆਪਣੇ ਕੋਲ ਨਸ਼ਾ ਰੱਖ ਸਕਦੇ ਸੀ, ਤੁਹਾਡੇ ਤੇ ਕੋਈ ਕੇਸ ਵਗੈਰਾ ਨਹੀਂ ਹੁੰਦਾ ਸੀ, ਉਹਨਾਂ ਚੀਜ਼ਾਂ ਨੂੰ ਵੀ ਹਵਾਲੇ ਦੇ ਵਿੱਚ ਲਿਆ ਆ। ਸੋ ਇੱਥੇ ਹੁਣ ਜਿਵੇਂ ਇਹ ਕੈਨੇਡਾ ਇਹ ਅਮਰੀਕਾ ਨੂੰ ਕਹਿ ਰਿਹਾ ਸੀ ਵੀ ਸਾਨੂੰ ਮੈਕਸੀਕੋ ਵਾਂਗੂ ਨਾ ਸਾਨੂੰ ਟਰੀਟ ਕੀਤਾ ਜਾਵੇ, ਤੇ ਹੁਣ ਦੂਜੇ ਪਾਸੇ ਮੈਕਸੀਕੋ ਦੀ ਜਿਹੜੀ ਰਾਸ਼ਟਰਪਤੀ ਹੈ, ਸੋ ਉਹਨਾਂ ਨੇ ਹੁਣ ਇਹ ਗੱਲ ਕਹੀ ਹੈ ਵੀ ਕਹਿੰਦੇ ਵੀ ਇਹ ਚੀਜ਼ਾਂ ਗਲਤ ਨੇ, ਤੇ ਨਾਲ ਉਹਨਾਂ ਨੇ ਕੈਨੇਡਾ ਤੇ ਦੋਸ਼ ਲਾ ਦਿੱਤੇ ਨੇ ਵੀ ਕੈਨੇਡਾ ਦੇ ਵਿੱਚ ਜੋ ਫੈਂਟਾਨਿਲ ਹੈ ਉਹ ਕਹਿੰਦੇ ਵੀ ਵੱਡੇ ਪੱਧਰ ਤੇ ਉਸ ਦੀ ਵਰਤੋਂ ਹੁੰਦੀ ਹੈ। ਜੀ।
ਇਹ ਤਾਂ ਹੋ ਗਈ ਜੀ ਮੈਕਸੀਕਨ ਰਾਸ਼ਟਰਪਤੀ ਨੇ ਜੋ ਕੁਝ ਕਿਹਾ, ਤੇ ਹੁਣ ਆਪਾਂ ਕੈਨੇਡਾ ਦੀ ਰਾਜਨੀਤਿਕ ਗਲਿਆਰਿਆਂ ਦੀ ਗੱਲਬਾਤ ਕਰਦੇ ਹਾਂ, ਕੀ ਕੁਝ ਹੋ ਰਿਹਾ। ਸੋ ਜਗਮੀਤ ਸਿੰਘ ਉਹਨਾਂ ਨੇ ਵੀ ਕੁਝ ਕਿਹਾ, ਕਹਿੰਦੇ ਜੀ ਮੈਂ ਵੀ ਕੰਜ਼ਰਵੇਟਿਵ ਦੇ ਹੱਥਾਂ 'ਚ ਨਹੀਂ ਖੇਡਾਂਗਾ, ਵੀ ਜੇ ਕਦੇ ਮੌਕਾ ਮਿਲਦਾ ਕੁਝ ਹੁੰਦਾ, ਉਹ ਸਿੱਧਾ ਇਸ਼ਾਰਾ ਹੀ ਹੋ ਗਿਆ ਵੀ ਜੇ ਕਿਤੇ ਕੋਈ ਮਿਨੋਰਿਟੀ ਦੇ ਵਿੱਚ ਕੋਈ ਗੱਲਬਾਤ ਜਾਂਦੀ ਹੈ। ਤੇ ਕੀ ਖਬਰ ਹੈ ਬ੍ਰੈਂਡ ਸਾਹਿਬ?
ਦੇਖੋ, ਇਹਦੇ ਵਿੱਚ ਇਹ ਆ ਕਿ ਕੰਜ਼ਰਵੇਟਿਵ ਪਾਰਟੀ ਲਗਾਤਾਰ ਇਹ ਕੋਸ਼ਿਸ਼ਾਂ ਦੇ ਵਿੱਚ ਲੱਗੀ ਹੈ ਕਿ ਜਸਟਿਨ ਟਰੂਡੋ ਸਾਹਿਬ ਦੀ ਮਿਨੋਰਟੀ ਸਰਕਾਰ ਨੂੰ ਕਿਸੇ ਨਾ ਕਿਸੇ ਢੰਗ ਦੇ ਨਾਲ ਸੁੱਟਿਆ ਜਾਵੇ, ਇਲੈਕਸ਼ਨਸ ਜਲਦ ਤੋਂ ਜਲਦ ਕੈਨੇਡਾ ਦੇ ਵਿੱਚ ਹੋਣ, ਕਿਉਂਕਿ ਜੋ ਹੁਣ ਇਸ ਸਮੇਂ ਪੋਲਸ ਬਣੇ ਹੋਏ ਨੇ, ਇਹਨਾਂ ਪੋਲਸ ਦੇ ਵਿੱਚ ਇਹ ਜੇ ਅੱਜ ਇਲੈਕਸ਼ਨ ਕੈਨੇਡਾ ਦੇ ਵਿੱਚ ਹੋ ਜਾਂਦੀ ਹੈ ਤੇ ਇਹਦੇ ਵਿੱਚ ਕੰਜ਼ਰਵੇਟਿਵ ਪਾਰਟੀ ਆਸਾਨੀ ਦੇ ਨਾਲ ਮੈਜੋਰਟੀ ਸਰਕਾਰ ਬਣਾ ਸਕਦੀ ਆ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਇਹ ਵੱਖ-ਵੱਖ ਪੋਲਸ ਦੇ ਵਿੱਚ ਆ ਰਹੀਆਂ ਨੇ। ਸੋ ਉਹਨਾਂ ਨੂੰ ਲੱਗ ਰਿਹਾ ਵੀ ਇਹ ਜਲਦ ਤੋਂ ਜਲਦ ਕਿਸੇ ਨਾ ਕਿਸੇ ਮੁੱਦੇ ਦੇ ਉੱਪਰ ਇਹ ਨਾਨ ਕੌਨਫੀਡੈਂਸ ਮੋਸ਼ਨ ਅਗਰ ਇਹ ਪਾਸ ਹੋ ਜਾਂਦਾ ਤੇ ਇਲੈਕਸ਼ਨ ਹੋ ਜਾਂਦੀ ਹੈ ਤੇ ਸਾਡਾ ਇਹਦੇ ਵਿੱਚ ਕਾਫੀ ਵੱਡਾ ਫਾਇਦਾ ਹੋ ਸਕਦਾ। ਤੇ ਹੁਣ ਪਤਾ ਲੱਗਾ ਆ ਵੀ ਉਹ ਇੱਕ ਨਾਨ ਕੌਨਫੀਡੈਂਸ ਮੋਸ਼ਨ ਦੁਬਾਰਾ ਲੈ ਕੇ ਆ ਰਹੇ ਨੇ।
ਜਿਹਦੇ ਬਾਰੇ ਸੰਭਾਵਨਾ ਆ ਵੀ ਉਹ ਵੀਰਵਾਰ ਵਾਲੇ ਦਿਨ, ਕੱਲ੍ਹ ਨੂੰ ਇੰਟਰੋਡਿਊਸ ਹੋਊਗਾ ਤੇ ਇਹਦੇ ਉੱਪਰ ਇਹ ਸੋਮਵਾਰ ਵਾਲੇ ਦਿਨ VOTING ਹੋਣੀ ਹੈ। ਸੋ ਇਹਦੇ ਵਿੱਚ ਹੁਣ ਇਸ ਸਮੇਂ ਕੰਜ਼ਰਵੇਟਿਵ ਵਾਲਿਆਂ ਨੇ ਕਿਹੜੀ ਖੇਡ ਖੇਡਣੀ ਹੈ, ਉਹ ਜੋ ਗੱਲਾਂ ਨੂੰ ਲੈ ਕੇ ਜਗਮੀਤ ਸਿੰਘ ਸਰਕਾਰ ਦੀ ਆਲੋਚਨਾ ਕਰਦੇ ਸੀਗੇ। ਸੋ ਕਿਉਂਕਿ ਜਗਮੀਤ ਸਿੰਘ ਭਾਵੇਂ ਸਰਕਾਰ ਦਾ ਇਹ ਇੱਕ ਹਿੱਸਾ ਰਹੇ ਨੇ, ਡੀਲ ਉਹਨਾਂ ਨੇ ਕੀਤੀ ਸੀਗੀ, ਪਰ ਇਹਦਾ ਮਤਲਬ ਇਹ ਨਹੀਂ ਵੀ ਉਹ ਸਰਕਾਰ ਦੀ ਕਿਸੇ ਗੱਲ ਤੋਂ ਆਲੋਚਨਾ ਨਹੀਂ ਕਰਦੇ। ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ ਉਹ ਸਰਕਾਰ ਨੂੰ ਘੇਰਦੇ ਵੀ ਰਹੇ ਨੇ। ਹੁਣ ਜਿਹੜਾ ਉਹ ਨਾਨ ਕੌਨਫੀਡੈਂਸ ਮੋਸ਼ਨ ਉਹਨਾਂ ਨੇ ਲੈ ਕੇ ਆਉਣਾ, ਸੋ ਉਹਦੇ ਵਿੱਚ ਜਿਹੜੀਆਂ ਗੱਲਾਂ ਨੂੰ ਲੈ ਕੇ ਜਗਮੀਤ ਸਿੰਘ ਸਰਕਾਰ ਦੀ ਆਲੋਚਨਾ ਕਰਦੇ ਸੀ, ਉਹੀ ਗੱਲਾਂ ਉਹਨਾਂ ਨੇ ਲਿਖਣੀਆਂ ਨੇ ਵਿੱਚ, ਤੇ ਨਾਲ ਇਹ ਗੱਲ ਲਿਖਣੀ ਆ ਵੀ ਅਸੀਂ ਜਗਮੀਤ ਸਿੰਘ ਵੱਲੋਂ ਕਹੀਆਂ ਗਈਆਂ ਗੱਲਾਂ ਦੇ ਨਾਲ ਸਹਿਮਤ ਆ ਤੇ ਇਸ ਗੱਲ ਤੇ ਸਾਡਾ ਸਰਕਾਰ ਦੇ ਵਿੱਚ ਭਰੋਸਾ ਨਹੀਂ ਆ। ਤੇ ਉਹ ਭਾਵ ਜਗਮੀਤ ਸਿੰਘ ਤੇ ਦਬਾਅ ਲਾਉਣਾ ਚਾਹੁੰਦੇ ਨੇ ਵੀ ਤੁਹਾਡੀਆਂ ਕਹੀਆਂ ਗੱਲਾਂ ਨੂੰ ਹੀ ਅਸੀਂ ਕੋਟ ਕਰ ਰਹੇ ਹਾਂ ਤੇ ਹੁਣ ਤੁਸੀਂ ਸਾਡਾ ਸਾਥ ਦਿਓ ਇਸ ਸਰਕਾਰ ਨੂੰ ਸੁੱਟਣ ਦੇ ਵਿੱਚ। ਪਰ ਪਤਾ ਲੱਗਾ ਆ ਵੀ ਜਗਮੀਤ ਸਿੰਘ ਹੁਣਾਂ ਨੇ ਕਿਹਾ ਵੀ ਉਹ ਇਹ ਇਹੋ ਜਿਹੇ ਕਿਸੇ ਵੀ ਅਗਰ ਉਹ ਨਾਨ ਕੌਨਫੀਡੈਂਸ ਮੋਸ਼ਨ ਲੈ ਕੇ ਆਉਂਦੇ ਨੇ ਤੇ ਉਹਦਾ ਸਹਿਯੋਗ ਉਹਨਾਂ ਨੇ ਨਹੀਂ ਕਰਨਾ ਆ। ਸੋ ਇਹਦੇ ਵਿੱਚ ਉਹ ਕਹਿ ਰਹੇ ਨੇ ਵੀ ਉਹ ਕਹਿੰਦੇ ਵੀ ਮੈਂ ਕੰਜ਼ਰਵੇਟਿਵ ਦੇ ਹੱਥਾਂ ਦੇ ਵਿੱਚ ਖੇਡਣਾ ਨਹੀਂ ਚਾਹੁੰਦਾ, ਤੇ ਉਹ ਕਹਿ ਰਹੇ ਨੇ ਕਿ ਅਗਰ ਇਹ ਨਾਨ ਕੌਨਫੀਡੈਂਸ ਮੋਸ਼ਨ ਪਾਸ ਹੋ ਜਾਂਦਾ, ਇਲੈਕਸ਼ਨ ਹੋ ਜਾਂਦੀ ਹੈ, ਤੇ ਉਹਨਾਂ ਦਾ ਯਕੀਨ ਹੈ ਕਿ ਜੋ ਡੈਂਟਲ ਕੇਅਰ, ਫਾਰਮਾ ਕੇਅਰ ਦੇ ਜੋ ਪ੍ਰੋਗਰਾਮ ਇਸ ਸਮੇਂ ਲਿਬਰਲ ਸਰਕਾਰ ਨੇ ਸ਼ੁਰੂ ਕੀਤੇ ਨੇ, ਵੀ ਅਗਰ ਕੰਜ਼ਰਵੇਟਿਵ ਸਰਕਾਰ ਬਣਦੀ ਹੈ ਤਾਂ ਇਹਨਾਂ ਨੇ ਉਹ ਪ੍ਰੋਗਰਾਮ ਦੇ ਉੱਪਰ ਕੱਟ ਲਾ ਦੇਣੇ ਆ। ਸੋ ਕਹਿੰਦੇ ਵੀ ਮੈਨੂੰ ਕੰਜ਼ਰਵੇਟਿਵ ਦੇ ਉੱਪਰ ਭਰੋਸਾ ਨਹੀਂ ਆ, ਮੈਂ ਇਹਨਾਂ ਦੇ ਹੱਥਾਂ 'ਚ ਖੇਡਣਾ ਨਹੀਂ ਚਾਹੁੰਦਾ, ਇਹ ਜਿਸ ਤਰੀਕੇ ਦਾ ਮਰਜ਼ੀ ਇਹ ਨਾਨ ਕੌਨਫੀਡੈਂਸ ਮੋਸ਼ਨ ਲਿਆਉਣ, ਸੋ ਮੈਂ ਹਾਲ ਦੀ ਘੜੀ ਜਿਹੜਾ ਹੈ ਇਹਨਾਂ ਦਾ ਇਸ ਮੁੱਦੇ ਤੇ ਸਾਥ ਨਹੀਂ ਦੇਣਾ। ਸੋ ਉਹਨਾਂ ਨੇ ਇਸ ਗੱਲ ਨੂੰ ਲੈ ਕੇ ਇਸ਼ਾਰਾ ਕੀਤਾ। ਸੋ ਇਸ ਗੱਲ ਤੋਂ ਬਾਅਦ ਪੀਅਰ ਪੋਲੀਅਵ ਸਾਹਿਬ ਵੀ ਔਖੇ ਨੇ, ਕਹਿੰਦੇ ਵੀ ਇਹ ਬਾਰ-ਬਾਰ ਜਿਵੇਂ ਉਹ ਸੈਲ ਆਊਟ ਦੀ ਗੱਲ ਕਰਦੇ ਨੇ ਵੀ ਵਿਕੇ ਹੋਏ ਨੇ, ਪੈਂਚਾਵਤ ਜਿਹੜਾ ਇਹ ਇਸ ਤਰੀਕੇ ਨਾਲ ਕਰ ਰਹੇ ਨੇ, ਸੋ ਉਹ ਵੱਖਰੇ ਦੋਸ਼ ਲਾ ਰਹੇ ਨੇ। ਹੁਣ ਦੇਖਦੇ ਹਾਂ ਅਗਰ ਕੱਲ੍ਹ ਨੂੰ ਇਸ ਤਰੀਕੇ ਨਾਲ ਦੁਬਾਰਾ ਇਹ ਨਵਾਂ ਮੋਸ਼ਨ ਆਉਂਦਾ ਆ ਤੇ ਉੱਤੇ ਅਗਰ ਸੋਮਵਾਰ ਨੂੰ VOTING ਹੁੰਦੀ ਆ ਤੇ ਉਹਦੇ ਉੱਪਰ ਫਿਰ ਜਿਹੜਾ ਜਗਮੀਤ ਸਿੰਘ ਹੁਣਾਂ ਦਾ ਜਿਹੜਾ ਸਟੈਂਡ ਹੈ ਉਹ ਕਿਹੜਾ ਰਹੂਗਾ। ਸੋ ਇਹ ਗੱਲ ਤੇ ਜੀ ਸੀ ਜਗਮੀਤ ਸਿੰਘ ਹੁਣਾਂ ਦੀ ਗੱਲ। ਸੋ ਇੱਕ ਪੋਲ ਜਿਹੜਾ ਆ ਐਂਗਸ ਰੀਡ ਵੱਲੋਂ ਸਾਹਮਣੇ ਲਿਆਂਦਾ ਗਿਆ। ਸੋ ਇਹ ਪੋਲ ਹੈਗਾ ਆ ਭਾਰਤ ਨੂੰ ਲੈ ਕੇ ਕਿ ਕੈਨੇਡਾ ਦੇ ਲੋਕ ਭਾਰਤ ਨੂੰ ਕਿਸ ਢੰਗ ਦੇ ਨਾਲ, ਕਿਸ ਨਜ਼ਰੀਏ ਦੇ ਨਾਲ ਹੁਣ ਦੇਖਦੇ ਨੇ, ਕੁਝ ਸਮਾਂ ਪਹਿਲਾਂ ਕਿਸ ਨਜ਼ਰੀਏ ਨਾਲ ਦੇਖਦੇ ਸੀਗੇ, ਕਿਉਂਕਿ ਫੋਰਨ ਇੰਟਰਫੇਰੈਂਸ ਜਦੋਂ ਹੋਈ ਹੈ, ਇਹ ਬਹੁਤ ਸਾਰੇ ਇਹ ਫੋਰਨ ਇੰਟਰਫੇਰੈਂਸ ਨੂੰ ਲੈ ਕੇ ਦੋਸ਼ ਲੱਗੇ ਨੇ ਭਾਰਤ ਸਰਕਾਰ ਤੇ ਕਿ ਵੱਖ-ਵੱਖ ਢੰਗ ਤਰੀਕੇ ਨਾਲ ਕੈਨੇਡਾ ਦੀ ਪੋਲਿਟਿਕਸ ਜਾਂ ਹੋਰ ਬਹੁਤ ਸਾਰੀਆਂ ਗੱਲਾਂ ਬਾਤਾਂ, ਇਹ ਭਾਈ ਹਰਦੀਪ ਸਿੰਘ ਨਿੱਜਰ ਹੋਣਾਂ ਦਾ ਕਤਲ ਹੋਇਆ ਉਹਦੇ ਮਾਮਲੇ ਦੇ ਵਿੱਚ ਵੀ ਦੋਸ਼ ਲੱਗੇ ਨੇ। ਇਹ ਜੋ ਪੈਟਰਿਕ ਬਰਾਊਨ ਸਾਹਿਬ ਦੇ ਮੁੱਦਾ ਆ ਕੰਜ਼ਰਵੇਟਿਵ ਲੀਡਰਸ਼ਿਪ ਰੇਸ ਦਾ, ਉਹ ਵੀ ਹੁਣ ਵੱਖ-ਵੱਖ ਮੀਡੀਆ ਅਦਾਰੇ ਉਸ ਤਰੀਕੇ ਦੀ ਜਿਹੜੀ ਗੱਲਾਂ ਬਾਤਾਂ ਨੂੰ ਬਾਹਰ ਕੱਢ ਰਹੇ ਨੇ। ਸੋ ਇਹਦੇ ਵਿੱਚ ਐਂਗਸ ਰੀਡ ਹੁਣਾਂ ਨੇ ਜੋ ਸਰਵੇ ਕਰਾਇਆ, ਇਹਦੇ ਵਿੱਚ ਕੈਨੇਡਾ ਦੇ ਲੋਕ ਹੁਣ ਪਹਿਲਾਂ ਨਾਲੋਂ ਘੱਟ ਭਾਰਤ ਨੂੰ ਫਰੈਂਡਲੀ ਨੇਸ਼ਨ ਵਜੋਂ ਦੇਖਦੇ ਨੇ, ਜਾਂ ਉਹਨਾਂ ਦੀ ਇਹ ਕੋਸ਼ਿਸ਼ ਹੈ ਵੀ ਸਰਕਾਰ ਇੱਕ ਜਿਵੇਂ ਕਿਸੇ ਕੰਟਰੀ ਨੂੰ ਇੱਕ ਦੋਸਤ ਵਜੋਂ ਦੇਖਦੇ ਨੇ, ਵਧੀਆ ਬਿਜ਼ਨਸ ਪਾਰਟਨਰ ਵਜੋਂ ਦੇਖਦੇ ਨੇ। ਸੋ ਇਸ ਪ੍ਰਤੀ ਲੋਕਾਂ ਦੀ ਜਿਹੜੀ ਆ ਇਹ ਭਾਰਤ ਪ੍ਰਤੀ ਸੋਚ ਹੈ ਵੀ ਉਹਦੇ ਵਿੱਚ ਕਾਫੀ ਗਿਰਾਵਟ ਆਈ ਆ। ਸੋ ਇਹ ਦੱਸਦੇ ਨੇ ਵੀ ਜਨਵਰੀ 2020 ਦੇ ਵਿੱਚ 56% ਜੋ ਕੈਨੇਡੀਅਨ ਸੀਗੇ ਉਹਨਾਂ ਦਾ ਭਾਰਤ ਦੇ ਪ੍ਰਤੀ ਸਕਾਰਾਤਮਕ ਜਿਹੜਾ ਰਵੱਈਆ ਸੀਗਾ, ਸਕਾਰਾਤਮਕ ਨਜ਼ਰੀਆ ਸੀਗਾ। ਪਰ ਜੇਕਰ ਅੱਜ ਦੇਖੀਏ ਤਾਂ ਸਿਰਫ 26% ਕੈਨੇਡੀਅਨਸ ਦਾ ਰਵੱਈਆ ਭਾਰਤ ਪ੍ਰਤੀ ਰਹਿ ਗਿਆ। ਸੋ ਇਹਦੇ ਵਿੱਚ ਸਭ ਤੋਂ ਘੱਟ ਜਿਹੜੇ ਲੋਕ ਪਸੰਦ ਕਰਦੇ ਨੇ ਉਹਦੇ ਵਿੱਚ ਨਾਂ ਰਸ਼ੀਆ ਦਾ ਆਉਂਦਾ ਪਹਿਲੇ ਨੰਬਰ ਤੇ, ਇਹ ਦੂਜੇ ਤੇ ਚਾਈਨਾ ਦਾ, ਤੇ ਹੁਣ ਤੀਜੇ ਨੰਬਰ ਤੇ ਜਿਹੜਾ ਇਹਦੇ ਵਿੱਚ ਭਾਰਤ ਦਾ ਨਾਮ ਆ ਗਿਆ ਆ। ਸੋ ਪਹਿਲਾਂ ਨਾਲੋਂ ਜਿਹੜੀ ਸੋਚ ਹੈ ਇਹ ਵੱਖ-ਵੱਖ ਘਟਨਾਵਾਂ ਕਰਕੇ ਜਿਸ ਤਰੀਕੇ ਦੀ ਇਹ ਨਫ਼ਰਤ ਵੀ ਅਸੀਂ ਕਹਿ ਸਕਦੇ ਹਾਂ ਵੀ ਸੋਸ਼ਲ ਮੀਡੀਆ ਤੇ ਫੈਲਾਈ ਜਾ ਰਹੀ ਹੈ, ਸੋ ਇਹਦੇ ਨਾਲ ਜਿਹੜਾ ਲੋਕਾਂ ਦਾ ਜਿਹੜਾ ਨਜ਼ਰੀਆ ਆ ਉਹ ਵੀ ਕਾਫੀ ਹੱਦ ਤੱਕ ਬਦਲਿਆ। ਜੀ।
ਜੀ ਜੀ ਪਧਿਆਣਾ ਸਾਹਿਬ, ਫਿਰ ਕਈਆਂ ਨੇ ਕਹਿਣਾ ਪਤਾ ਨਹੀਂ ਖਬਰ ਹੈ, ਪਰ ਇਹ ਤਾਂ ਹੁਣ ਰਿਪੋਰਟ ਜਿਹੜੀ ਉਹ ਸਾਂਝੀ ਕੀਤੀ ਆ। ਚਲੋ ਕੋਈ ਗੱਲ ਨਹੀਂ ਗੀ। ਤੇ ਹੁਣ ਥੋੜ੍ਹੀ ਜਿਹੀ ਕਾਨੂੰਨਾਂ ਦੀ ਗੱਲਬਾਤ ਕਰ ਲਈਏ। ਕਿਸੇ ਪਾਸੇ ਸਟ੍ਰਾਈਕ ਚੱਲ ਰਹੀ ਹੈ, ਹਜੇ ਉਹਦਾ ਕੋਈ ਹੱਲ ਨਹੀਂ ਆ ਰਿਹਾ ਹੈਗਾ, ਤੇ ਇਹਦੇ ਚੱਲਦੇ ਹੀ ਸੋ ਡਾਕਟਰਸ ਨੂੰ ਲੈ ਕੇ ਕਿਊਬਿਕ ਨੇ ਕੋਈ ਸਖਤ ਕਾਨੂੰਨ ਲਿਆਂਦਾ ਜੀ। ਕੀ ਕਾਨੂੰਨ ਆਇਆ ਪਧਿਆਣਾ ਸਾਹਿਬ?
ਇਹਦੇ ਵਿੱਚ ਵੀ ਜੀ ਕਿ ਜਿਹੜੇ ਕੁਬੈਕ ਦੇ ਹੈਲਥ ਮਿਨਿਸਟਰ ਨੇ ਕ੍ਰਿਸਚੀਅਨ ਸਾਹਿਬ, ਉਹਨਾਂ ਨੇ ਇੱਕ ਬਿੱਲ ਇਹ ਕਿਊਬਿਕ ਦੀ ਨੈਸ਼ਨਲ ਅਸੈਂਬਲੀ ਦੇ ਵਿੱਚ ਲਿਆਂਦਾ ਆ। ਸੋ ਇਸ ਬਿੱਲ ਦੇ ਵਿੱਚ ਕੀ ਹੈ ਕਿ ਇਹ ਜੋ ਵੀ ਡਾਕਟਰ ਕੁਬੈਕ ਦੇ ਵਿੱਚ ਟ੍ਰੇਨਿੰਗ ਲੈ ਕੇ ਡਾਕਟਰ ਬਣਦੇ ਨੇ, ਉੱਥੇ ਪੜ੍ਹਾਈ ਕਰਕੇ ਟ੍ਰੇਨਿੰਗ ਲੈ ਕੇ ਡਾਕਟਰ ਬਣਨਗੇ, ਸੋ ਉਹਨਾਂ ਵਾਸਤੇ ਲਾਜ਼ਮੀ ਕੀਤਾ ਗਿਆ ਕਿ ਜਿਹੜੇ ਆਪਣੇ ਕਰੀਅਰ ਦੇ ਪਹਿਲੇ 5 ਸਾਲ ਹੈ, ਸੋ ਉਹਨਾਂ ਨੂੰ ਕੁਬੈਕ ਦੇ ਵਿੱਚ ਪਬਲਿਕ ਹੈਲਥ ਨੈਟਵਰਕ ਦੇ ਵਿੱਚ ਕੰਮ ਕਰਨਾ ਪਵੇਗਾ। ਸੋ ਭਾਵ ਅਗਰ ਤੁਸੀਂ ਕੁਬੈਕ ਤੋਂ ਟ੍ਰੇਨਿੰਗ ਲੈ ਕੇ ਡਾਕਟਰ ਬਣੇ ਹੋ, ਤੁਹਾਨੂੰ ਪਹਿਲੇ 5 ਸਾਲ ਉੱਥੇ ਦੇ ਪਬਲਿਕ ਹੈਲਥ ਨੈਟਵਰਕ ਦੇ ਵਿੱਚ ਕੰਮ ਕਰਨਾ ਪਊਗਾ। ਸੋ ਅਗਰ ਇਸ ਤਰੀਕੇ ਦੇ ਨਾਲ ਨਹੀਂ ਹੁੰਦਾ, ਮੰਨ ਲਓ ਕੋਈ ਬੰਦਾ ਡਾਕਟਰ ਬਣਦਾ ਆ, ਉਸ ਤੋਂ ਪਹਿਲਾਂ ਹੀ 5 ਸਾਲ ਤੋਂ ਪਹਿਲਾਂ ਉੱਥੋਂ ਛੱਡ ਕੇ ਕਿਸੇ ਹੋਰ ਪ੍ਰੋਵਿੰਸ ਚਲਾ ਜਾਂਦਾ, ਮੰਨ ਲਓ Ontario ਚਲਾ ਜਾਂਦਾ, ਅਮਰੀਕਾ ਚਲਾ ਜਾਂਦਾ, ਕਿਸੇ ਹੋਰ ਮੁਲਕ ਦੇ ਵਿੱਚ ਚਲਾ ਜਾਂਦਾ, 5 ਸਾਲ ਆਪਣੇ ਪੂਰੇ ਨਹੀਂ ਕਰਦਾ, ਤੇ ਉਹਦੇ ਤੇ $2 ਲੱਖ ਪਰ ਡੇ ਤੱਕ ਦਾ ਜੁਰਮਾਨਾ ਜਿਹੜਾ ਹੋ ਸਕਦਾ। ਸੋ ਬਹੁਤ ਵੱਡਾ ਜੁਰਮਾਨਾ ਕੁਬੈਕ ਦੀ ਸਰਕਾਰ ਨੇ ਇਹਦੇ ਵਿੱਚ ਰੱਖਿਆ। ਸੋ ਇੱਥੇ ਹੈਲਥ ਮਿਨਿਸਟਰ ਸਾਹਿਬ ਇਹ ਗੱਲ ਕਹਿ ਰਹੇ ਨੇ, ਕਹਿੰਦੇ ਵੀ ਅਗਰ ਅਸੀਂ ਕੋਈ ਡਾਕਟਰ ਨੂੰ ਉੱਥੇ ਟ੍ਰੇਨਿੰਗ ਦਿੰਦੇ ਆ, ਸਾਡਾ 4,35,000 ਤੋਂ ਲੈ ਕੇ $7,90,000 ਤੱਕ ਦਾ ਖਰਚਾ ਆਉਂਦਾ। ਇਹ ਕਹਿੰਦੇ ਜਿਹੜਾ ਖਰਚਾ ਆ ਇਹ ਕੁਬੈਕ ਦੇ ਟੈਕਸ ਪੇਅਰ ਦਾ ਹੀ ਜਿਹੜਾ ਉਹਨਾਂ ਨੇ ਟੈਕਸ ਦਿੱਤਾ ਹੋਇਆ, ਕਹਿੰਦੇ ਵੀ ਉਹਦੇ ਵਿੱਚੋਂ ਹੀ ਅਸੀਂ ਖਰਚਾ ਕਰਦੇ ਆ। ਪਰ ਕਹਿੰਦੇ ਵੀ ਬਹੁਤ ਸਾਰੇ ਡਾਕਟਰ, ਵੱਡੀ ਤਾਦਾਦ ਦੇ ਵਿੱਚ ਕਹਿੰਦੇ ਡਾਕਟਰਸ ਨੇ, ਉਹ ਕਹਿੰਦੇ ਟ੍ਰੇਨਿੰਗ ਤਾਂ ਲੈ ਲੈਂਦੇ ਨੇ, ਡਾਕਟਰ ਬਣ ਜਾਂਦੇ ਨੇ, ਫਿਰ ਬਾਅਦ ਦੇ ਵਿੱਚ ਕਹਿੰਦੇ ਜਾਂ ਤਾਂ ਹੋਰ ਪ੍ਰੋਵਿੰਸ ਵਿੱਚ ਚਲੇ ਜਾਂਦੇ ਨੇ ਜਾਂ ਕਿਸੇ ਹੋਰ ਕੰਟਰੀ ਦੇ ਵਿੱਚ ਚਲੇ ਜਾਂਦੇ ਨੇ। ਇਸੇ ਕਰਕੇ ਸਾਡਾ ਟੈਕਸ ਪੇ ਦਾ ਜਿਹੜਾ ਬਹੁਤ ਵੱਡਾ ਨੁਕਸਾਨ ਹੁੰਦਾ। ਸੋ ਇਹਦੇ ਵਿੱਚ ਉਹਨਾਂ ਨੇ ਕੁਝ ਅੰਕੜੇ ਵੀ ਇਹ ਸਾਹਮਣੇ ਲਿਆਂਦੇ ਨੇ ਕਿ ਇਹ 2015 ਤੋਂ ਲੈ ਕੇ 2017 ਤੱਕ ਕਹਿੰਦੇ ਵੀ 2536 ਡਾਕਟਰਸ ਨੇ ਕੁਬੈਕ ਦੇ ਵਿੱਚ ਪੜ੍ਹਾਈ ਕੀਤੀ ਸੀਗੀ ਤੇ ਉਹਦੇ ਵਿੱਚ ਕਹਿੰਦੇ ਆ ਕਿ 400 ਦੇ ਕਰੀਬ ਜਿਹੜੇ ਡਾਕਟਰਸ ਨੇ ਉਹ ਕਹਿੰਦੇ ਕਿ ਜਿਹੜੇ ਲਾਸਟ ਮੰਥ, ਪਿਛਲੇ ਮਹੀਨੇ ਕਹਿੰਦੇ ਜਿਹੜੇ ਛੱਡ ਕੇ ਚਲੇ ਗਏ ਨੇ। ਹੋਰ ਵੀ ਕਹਿੰਦੇ ਵੱਡੀ ਤਾਦਾਦ ਦੇ ਵਿੱਚ ਡਾਕਟਰਸ ਨੇ ਪੜ੍ਹਾਈ ਕਰਕੇ ਛੱਡਿਆ ਤੇ ਉਹਦੇ ਵਿੱਚ ਕਹਿੰਦੇ ਨੇ ਕਿ 2355 ਜਿਹੜੇ ਡਾਕਟਰਸ ਨੇ ਜਿਹੜੇ ਕੁਬੈਕ ਦੇ ਵਿੱਚ ਜਿਨ੍ਹਾਂ ਨੇ ਟ੍ਰੇਨਿੰਗ ਲਈ ਆ, ਇਸ ਸਮੇਂ ਕਹਿੰਦੇ ਵੀ Ontario ਦੇ ਵਿੱਚ ਜਾ ਕੇ ਕੰਮ ਕਰ ਰਹੇ ਨੇ। ਤੇ ਇਹਦੇ ਵਿੱਚ ਉਹਨਾਂ ਨੇ ਕਿਹਾ ਵੀ ਜਿਹੜੇ ਮੈਕਗਿਲ ਯੂਨੀਵਰਸਿਟੀ ਨਾਲ ਸੰਬੰਧਿਤ ਵੀ 1675 ਡਾਕਟਰ ਨੇ। ਸੋ ਉਹਨਾਂ ਦਾ ਕੰਸਰਨ ਇਹੀ ਆ ਵੀ ਪੜ੍ਹਦੇ ਇੱਥੇ ਆ, ਟ੍ਰੇਨਿੰਗ ਇੱਥੇ ਲੈ ਲੈਂਦੇ ਨੇ, ਕੰਮ ਫਿਰ ਕਿਤੇ ਹੋਰ ਪਾਸੇ ਜਾ ਕੇ ਕਰਨ ਲੱਗ ਜਾਂਦੇ ਨੇ। ਸੋ ਇਸ ਚੀਜ਼ ਨੂੰ ਰੋਕਣ ਵਾਸਤੇ ਆ ਕਿ 5 ਸਾਲ ਤੁਹਾਨੂੰ ਫਿਰ ਕੁਬੈਕ ਦੇ ਪਬਲਿਕ ਹੈਲਥ ਸਿਸਟਮ ਦੇ ਵਿੱਚ ਕੰਮ ਕਰਨਾ ਪਊਗਾ, ਨਹੀਂ ਕਰਦੇ ਤਾਂ ਵੱਡੇ ਜੁਰਮਾਨੇ ਆ। ਪਰ ਹੁਣ ਦੂਜੇ ਪਾਸੇ ਤੇ ਇਸ ਨੂੰ ਇਹ ਵੀ ਕਿਹਾ ਜਾ ਰਿਹਾ ਵੀ ਇਹ ਬੜਾ ਇਹ ਜਿਹੜਾ ਇਹ ਨਾਜੀ ਫੈਸਲਾ, ਨਾਦਰਸ਼ਾਹੀ ਫਰਮਾਨ ਹੈ, ਵੀ ਇਹ ਵੀ ਪੱਖ ਜਾਣਨ ਦੀ ਕੋਸ਼ਿਸ਼ ਕਰਨੀ ਚਾਹੀਦੀ ਵੀ ਆਖਰ ਡਾਕਟਰਸ ਨੂੰ ਫਿਰ ਕੁਬੈਕ ਛੱਡ ਕੇ ਦੂਜੇ ਪ੍ਰੋਵਿੰਸ ਜਾਣਾ ਹੀ ਕਿਉਂ ਪੈਂਦਾ। ਉਹਨਾਂ ਪੱਖਾਂ ਨੂੰ ਵੀ ਜਿਹੜਾ ਆ ਉਹ ਵਾਚਣ ਦੀ ਲੋੜ ਹੈ।
ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਪ੍ਰਤੀਕਰਮਾ ਜਾਂ ਡਾਕਟਰ ਦੀ ਕੋਈ ਐਸੋਸੀਏਸ਼ਨ ਆ, ਉਹ ਵੀ ਅੱਗੇ ਆਉਣਗੇ, ਕੋਈ ਉਹਨਾਂ ਦੀ ਵੀ ਬਿਆਨ ਆਊਗੀ। ਤੇ ਵਧਦੇ ਆਪਾਂ ਅਗਲੀ ਖਬਰ। ਅਗਲੀ ਖਬਰ ਇੰਟਰਨੈਸ਼ਨਲ ਖਬਰ ਹੈ ਪ੍ਰਧਾਨ ਸਾਹਿਬ। ਸੋ ਸਾਊਥ ਕੋਰੀਆ 'ਚ ਮਾਰਸ਼ਲ ਲਾ ਖਤਮ ਕਰਨ ਲਈ ਰਾਸ਼ਟਰਪਤੀ ਹੋਰੀ ਸਹਿਮਤ ਹੋ ਗਏ ਨੇ। ਕੀ ਹੈ ਖਬਰ, ਪ੍ਰਧਾਨ ਸਾਹਿਬ?
ਦੇਖੋ, ਇਹਦੇ ਵਿੱਚ ਕੀ ਹੋਇਆ ਸੀਗਾ ਕਿ ਜੋ ਸਾਊਥ ਕੋਰੀਆ ਦੇ ਰਾਸ਼ਟਰਪਤੀ ਆ, ਉਹਨਾਂ ਨੇ ਮੰਗਲਵਾਰ ਵਾਲੇ ਦਿਨ ਉੱਥੇ ਇਹ ਮਾਰਸ਼ਲ ਲਾਅ ਜਿਹੜਾ ਲਾ ਦਿੱਤਾ ਸੀਗਾ। ਸੋ ਉਹਨਾਂ ਨੇ ਜਿਹੜਾ ਮਿਲਟਰੀ ਸ਼ਾਸਨ ਉੱਥੇ ਲਗਾਇਆ, ਸੋ ਇਹਦਾ ਇਹ ਕਾਰਨ ਉਹਨਾਂ ਨੇ ਦੱਸਿਆ ਸੀਗਾ ਕਿ ਜੋ ਵਿਰੋਧੀ ਪਾਰਟੀਆਂ ਨੇ, ਉਹ ਕਹਿੰਦੇ ਵੀ ਨਾਰਥ ਕੋਰੀਆ ਦੀ ਸ਼ਹਿ ਤੇ ਸਾਊਥ ਕੋਰੀਆ ਦੇ ਵਿੱਚ ਇਹ ਮੁਲਕ ਨੂੰ ਕਹਿੰਦੇ ਵੀ ਅਸਥਿਰ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਵੀ ਡਿਸਟਰਬੈਂਸ ਪੈਦਾ ਜਿਹੜੀਆਂ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਸੋ ਵਿਰੋਧੀ ਪਾਰਟੀਆਂ ਤੇ ਇਸ ਤਰੀਕੇ ਦੇ ਦੋਸ਼ ਜਿਹੜੇ ਸੀਗੇ, ਸੋ ਉੱਥੇ ਜਿਹੜੇ ਸਾਊਥ ਕੋਰੀਆ ਦੇ ਰਾਸ਼ਟਰਪਤੀ ਯੂਨ ਸੁਕ ਯੂਲ ਵੱਲੋਂ ਲਾਏ ਗਏ ਸੀਗੇ। ਸੋ ਉਹਨਾਂ ਨੇ ਪਹਿਲਾਂ ਮੰਗਲਵਾਰ ਨੂੰ ਉੱਥੇ ਮਾਰਸ਼ਲ ਲਾ ਦਿੱਤਾ, ਇਹ ਉੱਥੇ ਮਿਲਟਰੀ ਜਿਹੜਾ ਸ਼ਾਸਨ ਨੂੰ ਪ੍ਰਵਾਨਗੀ ਦੇ ਦਿੱਤੀ ਤੇ ਬਾਅਦ ਦੇ ਵਿੱਚ ਫਿਰ ਇਹ ਜਿਹੜਾ ਫੈਸਲਾ ਸੀਗਾ, ਸੋ ਪਾਰਲੀਮੈਂਟ ਦੇ ਨੇ ਉਸ ਫੈਸਲੇ ਨੂੰ ਬਦਲਤਾ। ਪਾਰਲੀਮੈਂਟ ਦੇ ਵਿੱਚ VOTING ਹੋਈ, ਉਸ ਫੈਸਲੇ ਨੂੰ ਜਿਹੜਾ ਸੀਗਾ ਉਹ ਬਦਲਤਾ ਗਿਆ। ਸੋ ਹੁਣ ਉਸ ਤੋਂ ਬਾਅਦ ਕੀ ਹੋਇਆ ਆ ਕਿ ਇਹ ਜੋ ਉੱਥੇ ਮਿਲਟਰੀ ਸ਼ਾਸਨ ਲਾਉਣ ਦੀਆਂ ਗੱਲਾਂ ਬਾਤਾਂ ਸੀਗੀਆਂ, ਸੋ ਉਹਦੇ ਤੋਂ ਰਾਸ਼ਟਰਪਤੀ ਨੇ ਕਿਹਾ ਵੀ ਨਹੀਂ, ਹੁਣ ਇਸ ਚੀਜ਼ ਨੂੰ ਜਿਹੜਾ ਆ ਦੁਬਾਰਾ ਪਹਿਲਾਂ ਵਾਂਗੂ ਹੀ ਬਹਾਲ ਕੀਤਾ ਜਾਊਗਾ। ਸੋ ਇਹਦੇ ਵਿੱਚ ਇਹੀ ਸੀਗਾ ਕਿ ਇਹ ਜੋ ਵਿਰੋਧੀ ਪਾਰਟੀਆਂ ਉੱਥੇ ਮੁੱਦਿਆਂ ਤੇ ਸਰਕਾਰਾਂ ਨੂੰ ਘੇਰ ਰਹੀਆਂ ਸੀ, ਸੋ ਉਹਦਾ ਫਿਰ ਦੋਸ਼ ਲਾ ਦਿੱਤਾ ਗਿਆ ਵੀ ਇਹਨਾਂ ਦਾ ਜਿਹੜਾ ਸੰਪਰਕ ਹੈ ਉਹ ਨਾਰਥ ਕੋਰੀਆ ਦੇ ਨਾਲ ਆ, ਵੀ ਉਹਦੀ ਸ਼ਹਿ ਦੇ ਨਾਲ ਸਾਰਾ ਕੁਝ ਹੋ ਰਿਹਾ। ਪਰ ਹੁਣ ਇਸ ਚੀਜ਼ ਨੂੰ ਜਿਹੜਾ ਸੀਗਾ ਬਦਲਣ ਬਾਰੇ ਜਿਹੜੀ ਹੈ ਰਾਸ਼ਟਰਪਤੀ ਨੇ ਦੁਬਾਰਾ ਸਹਿਮਤੀ ਦੇ ਦਿੱਤੀ ਹੈ।
ਰਾਣਾ ਸਾਹਿਬ, ਹੁਣ ਕਿਉਂਕਿ ਹਰ ਰੋਜ਼ ਕੋਈ ਨਾ ਕੋਈ ਹਫਤੇ 'ਚ ਜਾਂ 2 ਹਫ਼ਤਿਆਂ ਬਾਅਦ ਕੋਈ ਨਾ ਕੋਈ ਖਬਰ ਗ੍ਰਿਫਤਾਰੀਆਂ ਦੀ ਹੁੰਦੀ ਹੈ, ਚਾਹੇ ਲੁੱਟਾਂ ਖੋਹਾਂ ਦੀ ਹੋਵੇ, ਕੋਈ ਵੀ ਹੋਵੇ। ਸੋ ਬਰੈਂਪਟਨ ਨਾਲ ਚਾਰ ਅੰਤਰਰਾਸ਼ਟਰੀ ਵਿਦਿਆਰਥੀ ਗ੍ਰਿਫਤਾਰ ਹੋਏ ਨੇ।
ਕੌਣ ਨੇ ਜੀ?
ਤਾਂ ਦੇਖੋ ਪਿੰਦਰ ਜੀ, ਇਹਦੇ ਵਿੱਚ ਦੇਖੀਏ ਤੇ ਇਹ ਹਰ ਰੋਜ਼ ਕੋਈ ਨਾ ਕੋਈ ਇਸ ਤਰੀਕੇ ਦੀ ਖਬਰ ਆ ਜਾਂਦੀ ਹੈ ਜਿਹੜੀ ਕਿ ਇਹ ਬਰੈਂਪਟਨ ਦੇ ਨਾਲ ਸੰਬੰਧਿਤ ਹੁੰਦੀ ਹੈ। ਤੇ ਖਾਸ ਤੌਰ ਤੇ ਇਹਦੇ ਵਿੱਚ ਦੇਖੀਏ ਕਿ ਆਪਣੇ ਭਾਈਚਾਰੇ ਦੀ ਵੀ ਇਨਵੋਲਵਮੈਂਟ ਜਿਹੜੀ ਆ ਉਹ ਕਾਫੀ ਇਹਦੇ ਵਿੱਚ ਖਬਰਾਂ ਦੇ ਵਿੱਚ ਰਹੀ ਹੈ। ਸੋ ਕੋਈ ਨਾ ਕੋਈ ਚੰਗੀ ਖਬਰ ਜਿਹੜੀ ਘੱਟ ਆਉਂਦੀ ਆ, ਮੰਦਭਾਗੀਆਂ ਖਬਰਾਂ ਜਾਂ ਇਸ ਤਰੀਕੇ ਦੀਆਂ ਖਬਰਾਂ ਜ਼ਿਆਦਾ ਆਉਂਦੀਆਂ ਨੇ। ਹੁਣ ਬਰੈਂਪਟਨ ਨਾਲ ਸੰਬੰਧਿਤ 4 ਇੰਟਰਨੈਸ਼ਨਲ ਸਟੂਡੈਂਟਸ ਨੂੰ ਚਾਰਜ ਕੀਤਾ ਗਿਆ ਆ ਕਿ ਇਹਨਾਂ ਵੱਲੋਂ ਓਕਵਿਲ ਦੇ ਵਿੱਚ ਜਾ ਕੇ ਉੱਥੇ ਗੱਡੀਆਂ ਦੀ ਭੰਨ ਤੋੜ ਕੀਤੀ ਗਈ ਹੈ ਤੇ ਉਹਨਾਂ ਦੇ ਵਿੱਚੋਂ ਬਹੁਤ ਸਾਰਾ ਸਮਾਨ, ਜਿਹਦੇ ਵਿੱਚ credit card, debit card, cash ਵਗੈਰਾ ਵੀ ਆ, ਉਹ ਚੋਰੀ ਕੀਤਾ ਗਿਆ। ਤੇ ਚੋਰੀ ਕਰਨ ਤੋਂ ਬਾਅਦ ਪਤਾ ਲੱਗਾ ਵੀ ਉਹਨਾਂ ਦੀ ਵਰਤੋਂ ਜਿਹੜੀ ਕ੍ਰੈਡਿਟ ਕਾਰਡ, ਡੈਬਿਟ ਕਾਰਡ ਦੀ ਹੈ, ਉਹ ਵੱਖ-ਵੱਖ ਸਟੋਰਸ ਦੇ ਉੱਪਰ ਵੀ ਇਹਨਾਂ ਵੱਲੋਂ ਕੀਤੀ ਗਈ ਹੈ। ਸੋ ਹਾਲਟਨ ਰੀਜਨਲ ਪੁਲਿਸ ਨੇ ਕਿਹਾ ਕਿ ਇਹ ਨਵੰਬਰ 24 ਨੂੰ ਕਹਿੰਦੇ ਵੀ ਇਨਵੈਸਟੀਗੇਸ਼ਨ ਹੋਈ ਸੀ, ਜਿਹੜੀ ਕਿ ਰੌਸ ਹਿਲ ਡਰਾਈਵ ਤੇ ਸ਼ੈਡੀ ਗਲੈਨ ਰੋਡ ਦਾ ਏਰੀਆ, ਤੇ ਉੱਥੇ ਕਾਫੀ ਕਹਿੰਦੇ 25 ਦੇ ਕਰੀਬ ਗੱਡੀਆਂ ਦੀ ਇਸ ਤਰੀਕੇ ਨਾਲ ਸ਼ੀਸ਼ੇ ਵਗੈਰਾ ਤੋੜੇ ਗਏ, ਉਹਨਾਂ ਦੇ ਵਿੱਚੋਂ ਕੈਸ਼ ਕੱਢਿਆ ਗਿਆ, ਡੈਬਿਟ ਕਾਰਡ ਕੱਢੇ ਗਏ, ਕ੍ਰੈਡਿਟ ਕਾਰਡ ਕੱਢੇ ਗਏ ਤੇ ਉਹਨਾਂ ਦੀ ਵਰਤੋਂ ਕਹਿੰਦੇ ਫਿਰ ਗਾਹਾਂ GTA ਦੇ ਵਿੱਚ ਵੀ ਹੋਈ ਹੈ। ਸੋ ਇਹ ਜੋ ਇਹ ਮਾਮਲੇ ਸੀ 25 ਦੇ ਕਰੀਬ ਗੱਡੀਆਂ ਦੇ ਸ਼ੀਸ਼ੇ ਤੋੜ ਕੇ ਵਿੱਚੋਂ ਕ੍ਰੈਡਿਟ ਕਾਰਡ, ਡੈਬਿਟ ਕਾਰਡ ਜਾਂ ਹੋਰ ਸਮਾਨ ਕੱਢਣ ਦੇ, ਇਹਦੇ ਵਿੱਚ ਉਹਨਾਂ ਨੇ 4 ਜਣੇ ਜਿਹੜੇ ਕਿ ਬਰੈਂਪਟਨ ਦੇ ਨਾਲ ਸੰਬੰਧਿਤ ਹੈ, ਸੋ ਉਹਨਾਂ ਨੂੰ ਗ੍ਰਿਫਤਾਰ ਤੇ ਚਾਰਜ ਕੀਤਾ ਗਿਆ। ਸੋ ਇਹਦੇ ਵਿੱਚ ਨਾਂ ਦੱਸਿਆ ਇਹ ਗੁਰਪ੍ਰਕਾਸ਼ ਸਿੰਘ 19 ਸਾਲ ਹੈ, ਆਕਾਸ਼ਦੀਪ ਸਿੰਘ ਉਮਰ 20 ਸਾਲ, ਕਨਵਪ੍ਰੀਤ ਸਿੰਘ ਉਮਰ 20 ਸਾਲ, ਦਿਲਪ੍ਰੀਤ ਸਿੰਘ ਉਮਰ 21 ਸਾਲ, ਸਾਰੇ ਬਰੈਂਪਟਨ ਦੇ ਨਿਵਾਸੀ ਨੇ, ਇੰਟਰਨੈਸ਼ਨਲ ਸਟੂਡੈਂਟ ਦੱਸੇ ਜਾ ਰਹੇ ਨੇ। ਸੋ ਇਹਨਾਂ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਤੇ ਚਾਰਜ ਕੀਤਾ ਗਿਆ ਆ। ਤੇ ਤੁਸੀਂ ਦੇਖੋ ਵੀ ਇਹਨਾਂ ਦੀ ਉਮਰਾਂ 19, 20, 21 ਸਾਲ, ਕੋਈ ਇਹ ਬਹੁਤ ਘੱਟ ਉਮਰਾਂ ਨੇ। ਇਹ ਚੰਗੇ ਭਵਿੱਖ ਵਾਸਤੇ ਇੱਥੇ ਕੈਨੇਡਾ ਦੇ ਵਿੱਚ ਆਏ ਨੇ।
ਜੀ।
ਪਰਿਵਾਰਾਂ ਨੂੰ ਲੱਗਦਾ ਹੋਊਗਾ ਵੀ ਇੱਥੇ ਵਧੀਆ ਮਿਹਨਤ ਕਰ ਰਹੇ ਨੇ, ਇਹ ਪੜ੍ਹ ਰਹੇ ਨੇ, ਆਪਣੀ ਪੜ੍ਹਾਈ ਕਰ ਰਹੇ ਨੇ। ਪਰ ਹੁਣ ਤੁਸੀਂ ਦੇਖੋ ਵੀ ਇਹਨਾਂ ਦਾ ਇਹ ਕਿਹੋ ਜਿਹੇ ਮਾਮਲਿਆਂ ਦੇ ਵਿੱਚ ਇਹ ਚਾਰਜ ਹੋਏ ਨੇ। ਇਹ ਕਿਸੇ ਦੀ ਗੱਡੀਆਂ ਜਾ ਕੇ ਸ਼ੀਸ਼ੇ ਤੋੜਨੇ, ਭੰਨਣੇ, ਵਿੱਚੋਂ ਕ੍ਰੈਡਿਟ ਕਾਰਡ ਕੱਢਣੇ, ਉਹਨਾਂ ਕ੍ਰੈਡਿਟ ਕਾਰਡ ਦੀ ਫਿਰ ਵਰਤੋਂ ਕਰਨੀ, ਪਤਾ ਨਹੀਂ ਹੁਣ ਕਿਹੜੇ ਮਹਿੰਗੇ ਮਹਿੰਗੇ ਸ਼ੌਕ ਇਹਨਾਂ ਨੇ ਪਾਲੇ ਹੋਣਗੇ। ਸੋ ਇਸ ਤਰੀਕੇ ਦੇ ਸੀਰੀਅਸ ਐਲੀਗੇਸ਼ਨਸ ਜਿਹੜੇ ਨੇ ਇਹ ਪੁਲਿਸ ਨੇ ਲਾਏ ਨੇ। ਸੋ ਇਹ 4 ਇੰਟਰਨੈਸ਼ਨਲ ਸਟੂਡੈਂਟ ਜਿਹੜੇ ਬਰੈਂਪਟਨ ਨਾਲ ਸੰਬੰਧਿਤ ਨੇ, ਸੋ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਜਿਹੜੇ ਕੀਤੇ ਗਏ ਨੇ। ਸੋ ਅੰਤ ਦੇ ਵਿੱਚ ਪਿੰਡ ਜੀ ਗੱਲ ਸਾਰਨੀਆਂ ਤੋਂ ਕਰਦੇ ਹਾਂ। ਸਾਰਨੀਆਂ ਇਹ ਸਾਨੂੰ ਪਤਾ ਵੀ ਮਿਸ਼ੀਗਨ ਬਾਰਡਰ ਦੇ ਨਾਲ ਲੱਗਦਾ ਸ਼ਹਿਰ ਹੈ।
ਜੀ।
ਸੋ ਉੱਥੋਂ ਇੱਕ ਮੰਦਭਾਗੀ ਖਬਰ ਆ ਰਹੀ ਆ। ਇੱਕ ਇਹ ਪੰਜਾਬੀ ਨੌਜਵਾਨ ਹੈ ਗੁਰ ਅਸੀਸ ਸਿੰਘ। ਸੋ ਉਹ ਸਾਰਨੀਆਂ ਵਿਖੇ ਕਿਰਾਏ ਤੇ ਰਹਿ ਰਿਹਾ ਸੀ ਕਿਸੇ ਘਰ ਦੇ ਵਿੱਚ, ਕਿਰਾਇਆ ਤੇ ਉੱਥੇ ਕਿਰਾਏਦਾਰ ਬਣ ਕੇ ਰਹਿ ਰਿਹਾ ਸੀਗਾ।
ਇੱਕ ਹੋਰ ਕਿਰਾਏਦਾਰ ਜੋ ਉਸੇ ਘਰ ਦੇ ਵਿੱਚ ਰਹਿ ਰਿਹਾ ਸੀਗਾ, ਸੋ ਜਿਸ ਦਾ ਨਾਮ ਕ੍ਰੋਸਲੀ ਹੰਟਰ, ਉਮਰ 36 ਸਾਲ ਦੱਸੀ ਜਾ ਰਹੀ ਹੈ। ਸੋ ਇਹਨਾਂ ਦਾ ਲੰਘੇ ਐਤਵਾਰ ਕਿਸੇ ਗੱਲ ਨੂੰ ਲੈ ਕੇ ਆਪਸ ਦੇ ਵਿੱਚ ਤਕਰਾਰ ਹੋਇਆ, ਦੋਵੇਂ ਜਾਣੇ ਆਪਸ ਦੇ ਵਿੱਚ ਬਹਿਸਬਾਜ਼ੀ ਹੋਈ ਹੈ। ਸੋ ਬਹਿਸਬਾਜ਼ੀ ਤੋਂ ਬਾਅਦ ਇਹਨਾਂ 36 ਸਾਲਾਂ ਦੇ ਸ਼ਖਸ ਵੱਲੋਂ ਗੁਰਅਸੀਸ ਸਿੰਘ ਦਾ ਜਿਹੜਾ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ। ਸੋ ਇਸ ਨੌਜਵਾਨ ਦੀ ਜਿਹੜੀ ਪਛਾਣ ਹੈ, ਜਿਹੜਾ ਸਾਰਨੀਆ ਵਿਖੇ ਇੱਕ ਘਰ ਦੇ ਵਿੱਚ ਜਿਹੜੀ ਇੰਟਰਨਲ ਡਿਸਪਿਊਟ ਦੇ ਵਿੱਚ ਮਾਰਿਆ ਗਿਆ, ਸੋ ਉਹਦੇ ਬਾਰੇ ਸਿੰਘ ਹੈ, ਪੰਜਾਬ ਤੋਂ ਪੜ੍ਹਨ ਆਇਆ ਇੰਟਰਨੈਸ਼ਨਲ ਸਟੂਡੈਂਟ ਸੀਗਾ, ਲੈਂਬਟਨ ਕਾਲਜ ਦੇ ਵਿੱਚ ਪੜ੍ਹਦਾ ਸੀਗਾ। ਤੇ ਬੜੀ ਮੰਦਭਾਗੀ ਗੱਲ ਹੈ ਵੀ ਕਿਸੇ ਛੋਟੀ ਮੋਟੀ ਗੱਲ ਨੂੰ ਲੈ ਕੇ ਝਗੜੇ ਨੇ ਇਹ, ਤੇ ਬਾਅਦ ਦੇ ਵਿੱਚ ਇਸ ਦਾ ਨੌਜਵਾਨ ਦਾ ਉੱਥੇ ਕਤਲ ਹੋ ਗਿਆ।
ਜੀ ਪਤਿਆਣਾ ਸਾਹਿਬ, ਬਹੁਤ ਮੰਦਭਾਗੀ ਘਟਨਾ ਹੈ ਔਰ ਬੜੀਆਂ ਮਿਹਨਤਾਂ ਔਰ ਘਰੋਂ ਕਰਜ਼ੇ ਲਿਮਟਾਂ ਚੱਕ ਕੇ ਮਾਂ ਪਿਓ ਭੇਜਦੇ ਨੇ ਤੇ ਇਦਾਂ ਦਾ ਕਈ ਵਾਰ ਜਦੋਂ ਭਾਣਾ ਵਾਪਰਦਾ ਤਾਂ ਬੜਾ ਦੁੱਖ ਹੁੰਦਾ ਪਤਿਆਣਾ ਸਾਹਿਬ। ਤੇ ਬਹੁਤ ਬਹੁਤ ਧੰਨਵਾਦ ਪਤਿਆਣਾ ਸਾਹਿਬ, ਕੱਲ੍ਹ ਨੂੰ ਨਵੀਆਂ ਖਬਰਾਂ ਦੇ ਨਾਲ ਤੁਹਾਡੇ ਨਾਲ ਦੁਬਾਰੇ ਸਾਂਝ ਪਾਵਾਂਗੇ। ਬਹੁਤ ਬਹੁਤ ਧੰਨਵਾਦ।